ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਖੰਨਾ ਰੋਡ ਤੇ ਰਾੜਮਾ ਤੇ ਭੈਣੀ ਕੁਬੂਆਂ ਦੇ ਵਿਚਕਾਰ ਇੱਕ J9 ਦੀ ਦੁਕਾਨ ਦੇ ਪਿਛਲੇ ਪਾਸੇ ਇੱਥੇ ਇੱਕ ਮਕਾਨ ਵਸਿਆ, ਜਿੱਥੋਂ ਕਿ ਲਸੋਈ ਦਾ ਇੱਕ ਨੌਜਵਾਨ ਜਿਹੜਾ ਇੱਥੇ ਰਹਿ ਰਿਹਾ, ਜਿਸ ਨੇ ਕਿ ਪਹਿਲਾਂ ਸ਼ਾਦੀ ਕਰਵਾਈ ਹੋਈ ਸੀਗੀ ਕਿਸੇ ਲੁਧਿਆਣਾ ਸਾਈਡ ਦੀ ਲੜਕੀ ਦੇ ਨਾਲ, ਜਿਹਦੇ ਇੱਕ ਬੱਚਾ ਵੀ ਹੋ ਗਿਆ। ਉਸ ਤੋਂ ਬਾਅਦ ਉਸ ਨੂੰ ਛੱਡ ਕੇ ਉਹ ਆਪਣਾ ਧਰਮ ਪਰਿਵਰਤਨ ਕਰਕੇ ਉਹ ਮੁਸਲਮਾਨ ਬਰਾਦਰੀ ਦੇ ਵਿੱਚ ਸ਼ਾਮਲ ਹੋ ਗਿਆ। ਉਸ ਮੁਸਲਮਾਨ ਬਰਾਦਰੀ ਉਹਨੇ ਵਿਆਹ ਕਰਾ ਲਿਆ। ਉਸ ਤੋਂ ਬਾਅਦ ਪਹਿਲੀ ਜਨਾਨੀ ਦੇ ਨਾਲ ਉਹਦਾ ਤਲਾਕ ਨਹੀਂ ਹੋਇਆ। ਐਸਐਸਪੀ ਦਫ਼ਤਰ ਦੇ ਵਿੱਚੋਂ ਵੀ ਉਹਨਾਂ ਦੇ ਜਿਹੜੇ ਹੈਗੇ ਨੇ ਕੰਪਰੋਮਾਈਜ਼ ਕਰਵਾਇਆ ਗਿਆ ਸੀ, ਪਰ ਉਹ ਬੰਦਾ ਉਹਦੀਆਂ ਸਮਝੌਤਿਆਂ ਦੇ ਉੱਪਰ ਨਹੀਂ ਖੜਿਆ। ਉਹ ਫਿਰ ਵੀ ਇਸ ਜਗ੍ਹਾ ਤੇ ਆ ਕੇ ਜਿਹੜਾ ਉਹ ਰਹਿ ਰਿਹਾ ਉਸ ਮੁਹੰਮਦਨ ਲੜਕੀ ਦੇ ਨਾਲ ਵਿਆਹ ਕਰਵਾ ਕੇ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਜਿਹੜੀ ਪਹਿਲੇ ਵਿਆਹ ਵਾਲੀ ਲੜਕੀ ਸੀ, ਉਹ ਉੱਥੇ ਇੱਕ ਹਾਈ ਵੋਲਟੇਜ ਡਰਾਮਾ ਜਿਹੜਾ ਕਰ ਰਹੀ ਸੀ, ਜਿਹੜੀ ਕਹਿੰਦੀ ਸੀ ਮੈਂ ਆਪਣੇ ਬੱਚੇ ਨੂੰ ਤੇਲ ਪਾ ਕੇ ਉੱਥੇ ਅੱਗ ਲਾ ਕੇ ਇਸ ਘਰ ਦੇ ਮੂਹਰੇ ਮੱਚਾਂਗੀ, ਜੇਕਰ ਮੇਰੇ ਨੂੰ ਪੁਲਿਸ ਵੱਲੋਂ ਇਨਸਾਫ ਨਾ ਦਿਵਾਇਆ ਗਿਆ। ਜਦ ਕਿ ਅਸੀਂ ਉੱਥੇ ਪਹੁੰਚੇ ਤਾਂ ਅਹਿਮਦਗੜ੍ਹ ਪੁਲਿਸ ਸਦਰ ਤੋਂ ਐਮਓ ਜਿਹੜਾ ਉੱਥੇ ਹਾਜ਼ਰ ਸਨ। ਜਦੋਂ ਅਸੀਂ ਨੇ ਉਹਨਾਂ ਨੂੰ ਕਿਹਾ ਵੀ ਸਾਡੀ ਜਿਹੜਾ ਉਹ ਮੁੰਡਾ ਜਿਹੜਾ ਇਹ ਦੂਜੀ ਸ਼ਾਦੀ ਕਰਾ ਕੇ ਇੱਥੇ ਬੈਠਾ ਹੋਇਆ, ਉਹਦੇ ਨਾਲ ਗੱਲਬਾਤ ਕਰਵਾਓ, ਤਾਂ ਉਹਨਾਂ ਮੁਲਾਜ਼ਮਾਂ ਨੇ ਵੀ ਸਾਨੂੰ ਅੰਦਰ ਜਾਣ ਤੋਂ ਮਨਾ ਕਰ ਦਿੱਤਾ। ਪਤਾ ਨਹੀਂ ਕੀ ਮਿਲੀ ਭੁਗਤ ਕਹਿ ਸਕਦੇ ਆਪਾਂ ਜਾਂ ਜਾਣਬੁੱਝ ਕੇ ਨਹੀਂ ਉਹਨਾਂ ਨੂੰ ਬੁਲਾ ਜਾਇਆ ਜਾ ਰਿਹਾ। ਅਸੀਂ ਤੁਹਾਨੂੰ ਦਿਖਾਵਾਂਗੇ ਉਸ ਬਿਲਕਦੀ ਬੱਚੀ ਦੇ ਨਾਲ ਔਰ ਉਹਦੀ ਮਾਂ ਦੇ ਨਾਲ, ਜਿਨ੍ਹਾਂ ਨੂੰ ਇਸ ਇਨਸਾਨ ਵੱਲੋਂ ਧੱਕੇ ਮਾਰ ਕੇ ਜੇ ਆਪਾਂ ਕਹਿ ਲਈਏ ਘਰੋਂ ਕੱਢਿਆ ਗਿਆ। ਜਿਹੜਾ ਉਸ ਲੜਕੇ ਦੇ ਬਾਪ ਨਾਲ ਗੱਲ ਕਰਨੀ ਚਾਹੀਦਾ, ਸਾਨੂੰ ਉਹ ਦੋਨੇ ਪਾਸੇ ਡੱਕਾ ਛੱਡਦਾ ਜਿਹੜਾ ਨਜ਼ਰ ਆਇਆ। ਤੁਹਾਡੀ ਗੱਲ ਕਰਾਵਾਂਗੇ ਉਸ ਮੁਲਾਜ਼ਮ ਦੇ ਨਾਲ ਜਿਹੜੇ ਇੱਥੇ ਐਮਓ ਆਏ ਸੀਗੇ ਔਰ ਉਸ ਲੜਕੀ ਦੇ ਬਾਪ ਦੇ ਨਾਲ ਵੀ ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ। ਤੁਸੀਂ ਦੇਖਦੇ ਰਹੋ AMBEDKAR MISSION NEWS CHANNEL।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ ਰਾਣੀ ਆ।
ਤੇ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ? ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ।
ਹਾਂਜੀ, ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਕੌਣ ਕੌਣ ਦੇ?
ਅਮਰਪ੍ਰੀਤ ਸਿੰਘ।
ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਨੇ।
ਠੀਕ ਹੈ।
ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ।
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਨੇ ਉਹ?
ਲਸੋਈ ਤੋਂ।
ਤੇ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ?
ਇਹ 7 ਮਹੀਨੇ ਤੋਂ ਰਹਿਣ ਲੱਗੇ ਆ।
ਤੁਹਾਡੇ ਨਾਲ 7 ਮਹੀਨੇ ਤੋਂ ਵੱਖ ਰਹੇ, ਤੁਹਾਨੂੰ ਦੱਸਿਆ ਕੁਝ ਪਹਿਲਾਂ ਇਹਨਾਂ ਨੇ ਰਿਲੇਸ਼ਨ?
ਕੁਝ ਵੀ ਨਹੀਂ ਦੱਸਿਆ, ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀਗੀ, ਮੈਂ ਜੌਬ ਕਰਦੀ ਸੀਗੀ।
ਜੀ।
ਲੁਧਿਆਣੇ ਤੋਂ ਮੈਨੂੰ ਜੌਬ ਤੋਂ ਉਠਾਇਆ ਬਿਊਟੀ ਪਾਰਲਰ ਦੀ।
ਜੀ।
ਜੌਬ ਉਠਾ ਕੇ ਮੈਨੂੰ ਇੱਥੇ ਲਿਆਂਦਾ, ਬੇਟੀ ਹੋਣ ਵਾਲੀ, ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ।
ਜੀ।
ਹਾਂਜੀ, ਤੇ ਹੁਣ ਇੱਥੇ ਰਹਿ ਰਹੇ ਆ। ਹੁਣ ਦੇਖੋ, ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈਗੀ।
ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਦੋ ਵਾਰ ਕਰ ਦਿੱਤੀ ਹੈ ਐਸਐਸਪੀ ਦੇ।
ਫਿਰ ਉਹਨਾਂ ਨੇ ਤੁਹਾਨੂੰ ਕੀ ਇਨਸਾਫ ਦਵਾਇਆ?
ਹੁਣ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ।
ਅੱਛਾ, ਕਿਹੜੇ ਥਾਣੇ ਦੇ ਵਿੱਚ ਤੁਸੀਂ ਹੈਗੀ ਰਿਪੋਰਟ ਕੀਤੀ ਸੀ?
ਮੈਂ ਐਸਐਸਪੀ ਦੇ ਮਲੇਰਕੋਟਲੇ।
ਅੱਛਾ, ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੀ ਲਈ ਹੈ ਪੈਰਵਾਈ ਕਰਨ ਵਾਸਤੇ?
ਉਹਨੇ ਅਹਿਮਦਗੜ੍ਹ।
ਅਹਿਮਦਗੜ੍ਹ।
ਹਾਂਜੀ।
ਕਿ ਅਹਿਮਦਗੜ੍ਹ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ ਵਿੱਚ?
ਉਹਨੇ ਤੇ ਇਹ ਕਿਹਾ ਕਿ ਤਾਲੇ ਤੋੜ ਕੇ ਉੱਥੇ ਬਹਿ ਜਾਓ।
ਅੱਛਾ।
ਬਸ ਇਹ ਮੈਨੂੰ ਕਿਹਾ ਆ।
ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਦਿਵਾਉਣ ਦਾ ਸੰਬੰਧ ਨਹੀਂ, ਤੁਸੀਂ ਤਾਲੇ ਤੋੜ
ਕੁਛ ਵੀ ਨਹੀਂ ਹੈਗਾ, ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਹਸਬੈਂਡ ਨੂੰ ਅੰਦਰੋਂ ਕੱਢਿਆ ਜਾਵੇ।
ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ। ਮੈਨੂੰ ਇਨਸਾਫ।
ਗਲਤ ਕੰਮ ਹੁੰਦਾ, ਆਂਢ ਗੁਆਂਢ ਸਾਨੂੰ ਕਹੇ, ਹੁਣ ਭਾਵੇਂ ਨਾ ਕਹਿਣ, ਵੱਖਰੀ ਗੱਲ।
ਕਿਉਂਕਿ ਮੇਰੇ ਹਸਬੈਂਡ ਨੇ ਮੈਨੂੰ ਖੁਦ ਦੱਸਿਆ ਕਿ ਇੱਥੋਂ ਮੈਨੂੰ ਲੈ ਚੱਲ, ਫਿਰ ਵੀ ਇਹ ਜਨਾਨੀ ਨੇ ਪਤਾ ਨਹੀਂ ਕੀ ਕੀਤਾ, ਚਿੱਟੇ ਦੇ ਵਿੱਚ ਇਹ ਫੜੇ ਗਏ ਆ। ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ, ਉਹ ਰਿਪੋਰਟ ਵੀ ਆ।
ਅਹਿਮਦਗੜ੍ਹ ਵੀ ਰਿਪੋਰਟ ਲਿਖੀ ਹੋਈ ਜੀ।
ਅਹਿਮਦਗੜ੍ਹ।
ਮੋਬਾਈਲ ਕਿਹਦਾ ਖੋਇਆ ਜੀ?
ਮੇਰੇ ਹਸਬੈਂਡ ਦਾ। ਉਹਨੀ ਮੁੰਡਿਆਂ ਨੇ ਨਸ਼ਾ ਲੈਣ ਨੂੰ ਮੰਗਾ ਲਿਆ, ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ, ਇਹ ਮੇਰੇ ਤੋਂ ਗਲਤ ਕੰਮ ਕਰਾਉਂਦੀ ਆ। ਮੈਂ ਕਿੱਦਾਂ ਬਚਾ ਲੈਂਦੀ, ਦੱਸੋ ਮੈਨੂੰ? ਮੈਂ ਕਿੱਦਾਂ ਬਚਾ ਲੈਂਦੀ?
ਹੁਣ 6 ਦਿਨ ਪਹਿਲਾਂ, ਇਹ 15 ਕੁ ਦਿਨ ਪਹਿਲਾਂ ਰਜਾਮੰਦੀ ਹੋ ਗਈ, ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋਲ ਰਹੂਗਾ।
ਮੈਂ ਕਿੱਦਾਂ ਬਚਾਉਂਦੀ?
ਉਸ ਤੋਂ ਬਾਅਦ ਮੁੜ ਕੇ ਜੋੜ ਕੇ ਆਪਣਾ ਥਾਣਾ ਕਿਹੜਾ?
ਅੱਜ ਹਫ਼ਤਾ ਹੋ ਗਿਆ। ਆਪਣੇ, ਹਾਂਜੀ, ਜੋੜਾ ਪੁਲ।
ਜੋੜ ਥਾਣੇ ਚੋਂ ਉਹ ਸਾਈਨ ਕਰਕੇ ਲੈ ਗਏ ਤਾਂ ਉਹਦੀ ਰਜਾਮੰਦੀ ਹੋ ਗਈ, ਹਾਂਜੀ, ਕਹਿੰਦੇ ਕਹਿ ਤਾਂ ਹਾਂਜੀ ਹੋ ਗਈ ਹੈ ਜੀ। ਉਸ ਤੋਂ ਬਾਅਦ ਫਿਰ ਹੁਣ ਇਹ ਪੁਲਿਸ ਆਏ ਨੇ, ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ। ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾਤੀ ਇਹਨਾਂ ਨੇ।
ਰੱਖੋ, ਅਸੀਂ ਇਹਨੂੰ ਪੁੱਛਾਂਗੇ।
ਇਹਨਾਂ ਨੇ ਕੋਰਟ ਮੈਰਿਜ ਕਰਾ ਲਈ ਹੈ ਜੀ। ਹੁਣ 3-4 ਦਿਨਾਂ 'ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜਿਹੜੀ ਇੱਕ ਵਾਰੀ ਪੁਲਿਸ ਨੇ ਰਾਜੀਨਾਮਾ ਕਰ ਦਿੱਤਾ, ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ?
ਤੁਹਾਡੇ ਕਹਿਣ ਦਾ ਭਾਵ ਹੈ ਵੀ ਪੁਲਿਸ ਨੂੰ ਸ਼ਹਿ ਦੇ ਰਹੀ ਆ?
ਪੁਲਿਸ ਪੂਰਾ ਸ਼ਹਿ ਦੇ ਰਹੀ ਹੈ।
ਸਾਨੂੰ ਇਨਸਾਫ ਨਹੀਂ
ਅਸੀਂ ਸਵੇਰ ਦੇ 3 ਵਜੇ ਦੇ ਖੜੇ ਆ ਜੀ। ਆਪਾਂ ਸਾਨੂੰ ਪੁਲਿਸ ਪਹਿਲਾਂ ਕਹਿੰਦੀ ਤੁਸੀਂ ਅੰਦਰ ਨਹੀਂ ਜਾਣਾ, ਆਪਾਂ ਆਵਾਂਗੇ ਫਿਰ ਤੁਸੀਂ ਜਾਣਾ। ਹੁਣ ਅਸੀਂ ਉਹਨੇ ਤੇ ਉੱਥੇ ਖੜੇ ਰਹੇ ਹਾਂ, ਤੁਹਾਨੂੰ ਬੁਲਾਇਆ ਸੀ, ਇਸ ਕਰਕੇ ਤੁਸੀਂ ਸਾਡੀ ਸਹਾਇਤਾ ਕਰੋ ਜੀ।
ਮੇਰਾ ਨਾਮ ਅਮਰਪ੍ਰੀਤ ਸਿੰਘ ਉਰਫ ਆਮਿਰ ਖਾਨ।
ਆਮਿਰ ਖਾਨ।
ਹਾਂਜੀ।
ਤੇ ਪਹਿਲਾਂ ਤਾਂ ਇਹ ਦੱਸੋ, ਅਮਰਪ੍ਰੀਤ ਤੋਂ ਆਮਿਰ ਖਾਨ ਕਿਵੇਂ ਬਣ ਗਏ ਸਰ ਤੁਸੀਂ?
ਸਰ, ਮੈਂ ਇਸਲਾਮ ਕਬੂਲ ਕੀਤਾ ਹੈ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ ਜੀ, ਕਾਰਨ ਕੀ ਹੈ?
ਸਰ, ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ, ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ। ਤੇ ਇਹਦੇ ਵਿੱਚ ਕੀ ਹੈ, ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਆ, ਕਿੱਥੇ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ?
ਪਹਿਲੀ ਪਤਨੀ ਤੋਂ ਇੱਕ ਬੱਚਾ ਹੈ ਜੀ।
ਠੀਕ ਹੈ। ਤੇ ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ ਇਲਾਵਾ?
ਉਹ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ, ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੈਂਡ ਨਾਲ ਕੋਈ ਲੜਾਈ ਝਗੜਾ, ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੈਂਡ ਦੀ, ਜਿਨ੍ਹਾਂ ਦੇ ਦੋ ਬੱਚੇ ਨੇ, ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਕੀ ਵਾਕਈ ਡੈਥ ਹੋਈ ਵੀ ਆ ਉਹਦੀ?
ਨਹੀਂ ਸਰ, ਬਿਲਕੁਲ ਨਹੀਂ ਹੋਈ ਜੀ।
ਵੀ ਜਿਹੜੇ ਜਿਵੇਂ ਤੁਸੀਂ ਤੁਹਾਡਾ ਕਹਿਣ ਦਾ ਭਾਵ ਆ ਵੀ ਪਤਾ ਨਹੀਂ ਕਿੱਥੇ ਜਾਂਦੇ ਆ, ਕਿੱਥੇ ਆਉਂਦੀ ਆ, ਉਹ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਕੀ ਤੁਹਾਨੂੰ ਉਹਦੇ ਕਰੈਕਟਰ ਤੇ ਸ਼ੱਕ ਆ?
ਬਿਲਕੁਲ ਜੀ ਸਰ, ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਹੈ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੁਧਿਆਣਾ।
ਠੀਕ ਹੈ ਜੀ। ਜਦੋਂ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ, ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ।
ਸਰ, ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬਿਹੇਵ ਕੀਤਾ, ਮੈਨੂੰ ਰੋਟੀ ਪਾਣੀ ਨਹੀਂ ਦਿੱਤਾ, ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ, ਕਿੱਕ ਮਾਰੀ, ਤੇ ਇਹਦੇ ਵਿੱਚ ਕੀ ਹੋਇਆ, ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀਗੇ।
ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਂਟ ਲਿਖਾਈ ਆ ਫਿਰ ਤੁਹਾਡੇ ਨਾਲ ਕੁੱਟਮਾਰ ਹੋਈ ਆ?
ਨਹੀਂ ਸਰ।
ਕਿਉਂ ਨਹੀਂ ਲਿਖਾਈ ਕੰਪਲੇਂਟ?
ਸਰ, ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ।
ਤੁਹਾਡੇ ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੀ ਉਸਦੀ।
ਸਰ, ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਆ ਕਿ ਹਾਂ ਮੈਨੂੰ ਮੁਸਲਮ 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 ਇਦਾਂ ਕਰਦੇ ਆ।
ਲਾਂਬਾ ਜੀ।
ਤੇ ਇਹ ਜੋ ਠੀਕ ਹੈ ਜੀ।
ਮੇਰੀ ਸਾਲੀ ਹੈ ਜੀ। ਅੱਜ ਤੋਂ 2 ਸਾਲ ਪਹਿਲਾਂ ਵਿਆਹ ਕੀਤਾ ਸੀ ਇਹਦਾ ਰੈੱਡ ਮੈਂਗੋ 'ਚ।
ਠੀਕ ਹੈ ਜੀ।
ਮੈਂ ਉਦੋਂ ਉਹਨੂੰ ਮੁੰਡੇ ਨੂੰ ਪੁੱਛਿਆ ਵੀ ਸੀ, ਤੇਰੇ ਕੋਈ ਕਿਤੇ ਕੋਈ ਗੱਲਬਾਤ ਨਹੀਂ ਕਿਤੇ ਉਹ ਨਾ ਇਹ ਵਿਆਹ ਕਰਾਉਣ ਤੋਂ ਬਾਅਦ ਤੂੰ ਗਾਣੇ ਗੁਣੇ ਗਾ ਕੇ ਫਿਰ ਤੂੰ ਉੱਡ ਜਾਵੇਂ। ਉਸ ਤੋਂ ਬਾਅਦ ਇਹਨਾਂ ਦਾ ਬੱਚਾ ਹੋਣ ਵਾਲਾ ਹੋ ਗਿਆ।
ਠੀਕ ਹੈ ਜੀ।
ਦੇਖੋ, ਉੱਧਰ ਦੇਖੋ, ਮੈਨੂੰ ਕਿੱਦਾਂ ਖਿਜਾ ਰਹੀ ਆ ਤੁਸੀਂ।
ਜਦੋਂ ਬੱਚਾ ਹੋ ਗਿਆ, ਉਸ ਤੋਂ ਬਾਅਦ ਬੱਚਾ ਹੋ ਗਿਆ।
ਫੜ ਕੇ।
ਬੱਚਾ ਹੋਣ ਤੋਂ ਬਾਅਦ ਉਹ ਵੇਖੋ ਬਹੁਤ ਫਾਲਤੂ ਬੋਲਦੀ ਜਨਾਨੀ। ਇੱਥੇ ਆਏ ਸਾਨੂੰ ਕਹਿੰਦੀ, ਮੈਨੂੰ ਕਹਿੰਦੀ ਵੱਢ ਦੇਣਾ ਤੈਨੂੰ। ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ। ਕਿਉਂ ਮੈਂ ਸਾਥ ਨਾ ਦੇਵਾਂ ਇਹਨਾਂ ਦਾ? ਵਿਆਹ ਤੇ ਇਹਨਾਂ ਦਾ ਮੇਰੇ ਨਾਲ ਮੇਰੇ ਸਾਹਮਣੇ ਹੋਇਆ, ਸਾਰੀ ਵੀਡੀਓ ਬਣੀ ਹੈ। ਆਪਣੀ ਦੂਜੀ ਆਪਣੀ ਰੈੱਡ ਮੈਂਗੋ ਆਪਣੇ ਜਿਹੜੇ ਪੰਡਈ ਦੇ ਹੁੰਦੇ ਨੇ, ਸਰਟੀਫਿਕੇਟ ਮਿਲਿਆ ਹੋਇਆ, ਸਾਰਾ ਕੁਝ ਮਿਲਿਆ, ਸਾਰਾ ਕੁਝ ਕਰਾਇਆ ਵਾ। ਉਸ ਤੋਂ ਬਾਅਦ ਹੁਣ ਸਾਨੂੰ 15-20 ਦਿਨਾਂ ਤੋਂ ਪਹਿਲੇ ਪਤਾ ਲੱਗਾ ਕਿ ਇਹਨੇ ਇੱਕ ਰੱਖੀ ਹੋਈ ਇੱਥੇ ਜੀ। ਇਹ ਮਕਾਨ ਵੀ ਇਹ ਆਪ ਬਣਾਉਂਦੀ ਰਹੀ ਆ ਕੇ ਕੁੜੀ।
ਮੈਂ ਖੁਦ ਆ ਕੇ ਮਕਾਨ ਦੇਖਦੀ ਸੀ।
ਮਕਾਨ ਇਹਦਾ ਸੀ, ਉਹ ਮੈਨੂੰ ਉਹਨਾਂ ਨੂੰ ਦੇ ਦਿੱਤਾ ਉਹਨਾਂ ਨੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਜਾਤੀ ਬਦਲ ਕੇ ਬੰਦਾ ਇੱਥੇ ਰਿਹਾ, ਤੁਸੀਂ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਲਾਂਬਾ ਜੀ, ਖੱਤਰੀਆਂ ਜੀ ਹੈ ਜੀ।
ਇਹ ਜਿਹੜੇ ਹੈਗੇ ਨੇ?
ਇਹ ਮੁਸਲਮਾਨ ਹੈ ਜੀ।
ਜਿਹੜਾ ਹੁਣ ਬੈਠਾ ਇੱਥੇ ਬੰਦਾ।
ਹਾਂਜੀ, ਨਹੀਂ, ਇਹ ਜਿਹੜੀ ਜਨਾਨੀ ਹੈ ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ। ਹਾਂਜੀ, ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ, ਚੂੜਾ ਚ ਮਾਰ ਕਹਿੰਦੀ ਇਹਨੂੰ। ਇਹਨੂੰ ਵੀਡੀਓ ਵੀ ਹੈਗੀਆਂ ਉਹਦੀ, ਆਪਾਂ FIR ਕਰਾਣੀ ਹੁਣ। ਉਹਦੇ ਵੱਲੋਂ ਵੀ FIR ਆਪਾਂ ਕਰਾਵਾਂਗੇ ਅੱਜ ਜੀ ਇਹਦੇ 'ਚ।
ਇਹ ਤੁਹਾਨੂੰ ਜਿਹੜੇ ਜਿਹੜੇ ਚੂੜੋ ਚਮਾਰ ਦੇ ਸ਼ਬਦ ਵਰਤੇ ਗਏ ਨੇ, ਇਹ ਉਸ ਇਹ ਉਸ ਬੰਦੇ ਵੱਲੋਂ ਵਰਤੇ ਗਏ ਨੇ ਕਿ
ਸਾਡੇ ਕੋਲ ਰਿਕਾਰਡਿੰਗ ਹੈ। ਇਹ ਜਨਾਨੀ ਵੱਲੋਂ, ਮੁਸਲਮਾਨੀ ਵੱਲੋਂ ਵਰਤੇ ਗਏ ਆ ਜੀ।
ਸਰ, ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਜੋ ਸੀ ਆਪਣੀ ਕੋਰਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ, ਸਾਨੂੰ ਬਾ ਅਦਾਲਤ ਨੇ, ਜੱਜ ਸਾਹਿਬ ਨੇ ਸਾਨੂੰ ਕੋਰਟ ਮੈਰਿਜ ਕਰਵਾ ਕੇ ਤੇ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ।
ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡ ਆ, ਮੈਂ ਤਲਾਕ ਨਹੀਂ ਲਿਆ? ਪਹਿਲੀ ਘਰ ਕਹੀ ਸੀ?
ਹਾਂਜੀ ਸਰ, ਬਿਲਕੁਲ ਕਹੀ ਸੀ। ਹਾਂਜੀ।
ਦੇਖੋ, ਹੁਣ ਸਾਡੇ ਤਾਂ ਇਹ ਤਾਂ ਹੁਣ ਲੋਕ ਕਰਾਉਂਦੇ ਨੇ, ਜਿਨ੍ਹਾਂ ਨੂੰ ਕਰਵਾ ਲੈਂਦੇ ਨੇ ਆਪਦਾ ਸੈਸ਼ਨ ਕੋਰਟ 'ਚ ਜਾ ਕੇ। ਜੇ ਕੋਈ ਕਰਨਾ ਚਾਹੁੰਦੇ, ਆਪਦੀ ਅਦਾਲਤ 'ਚ ਪੈਰਵਾਈ ਕਰ ਲਵੇ।
ਤੇ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਰੇਆਮ ਇਲਜ਼ਾਮ ਲਾਏ ਗਏ ਨੇ ਵੀ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ।
ਨਹੀਂ, ਇਲਜ਼ਾਮ ਵਾਲੀ ਕੋਈ ਗੱਲ ਨਹੀਂ, ਸਵੇਰੇ ਇਹਨਾਂ ਨੇ
ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ। ਸਾਡੇ ਕੋਲੇ ਅੱਜ ਕੰਪਲੇਂਟ ਆਈ ਸੀ। ਕੰਪਲੇਂਟ ਮੈਂ ਸੈਸ਼ਨ ਕੋਰਟ ਵੇਲ ਅਟੈਂਡ ਕਰਕੇ ਸਿੱਧਾ ਇੱਥੇ ਆਇਆ, ਹੋਰ ਕਿਤੇ ਨਹੀਂ ਗਿਆ ਹੈਗਾ। 12 ਵਜੇ ਤੋਂ ਪਹਿਲਾਂ ਮੈਂ ਟਾਈਮ ਦਿੱਤਾ ਸੀ। ਮੈਨੂੰ ਐ ਸੀ ਵੀ ਇਹ ਲੁਧਿਆਣੇ ਚੱਲੇ ਗਏ, ਲੁਧਿਆਣੇ ਤੋਂ ਆਏ ਨੇ। ਚਲ ਹੁਣ ਇਹਨਾਂ ਨੇ ਫੋਨ ਨਾਲ ਮੈਂ ਸੰਪਰਕ ਕੀਤਾ ਸੀ, ਮੈਂ ਇਹਨਾਂ ਦੇ ਘਰੇ ਪਹੁੰਚ ਗਿਆ, ਭਾਈ ਤੁਸੀਂ ਕਿੱਥੇ ਹੋ? ਇਹ ਕਹਿੰਦੇ ਸੀ ਆ ਰਹੇ ਹਾਂ। ਮੈਂ ਕਿਹਾ ਚਲੋ ਆਜੋ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਤੁਸੀਂ ਇੱਥੇ ਵੇਟ ਕਰੋ, ਇੱਥੇ ਕਿਤੇ ਹੱਲਾ ਗੁੱਲਾ ਨਾ ਹੋ ਜੇ, ਕਿਉਂਕਿ ਮੈਂ ਇਕੱਲਾ ਹੀ ਸੀਗਾ।
ਇਹਨਾਂ ਨੇ ਜੋ ਐਸਐਸਪੀ ਸਾਹਿਬਾ ਦੇ ਕੰਪਲੇਂਟ ਕੀਤੀ ਹੈ, ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ?
ਉਹਦੇ ਤੇ ਮੈਨੂੰ ਇਹਦੇ ਬਾਰੇ ਦਰਖਾਸਤ ਬਾਰੇ ਤਾਂ ਪਤਾ ਨਹੀਂ, ਪਰ ਜੇ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਪੈਰ ਆਪਣੇ ਤਫਤੀਸ਼ੀ ਅਫਸਰ ਨੂੰ ਮਾਰਕ ਕੀਤੀ ਹੋਊ ਐਸਐਚਓ ਸਾਹਿਬਾਂ ਨੇ।
ਮੈਂ ਦੋ ਵਾਰ ਕਰ ਚੁੱਕੀ ਹਾਂ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪੀੜਤ ਤੁਹਾਡੇ ਕੋਲੇ ਪਹੁੰਚੀ ਹੈ, ਕੀ ਤੁਸੀਂ ਦੂਜੇ ਪਰਿਵਾਰ ਨੂੰ ਮਿਲੇ ਹੋ ਜੀ?
ਸਾਡੇ ਵੱਲ ਤਾਂ ਇਹਦਾ ਮੈਂ ਬਿਆਨ ਲਿਖ ਲਿਆ। ਬਿਆਨ ਲਿਖ ਲਿਆ ਹੈ। ਮੈਂ ਹਾਂ ਜੀ, ਮੈਂ ਉਹਨਾਂ ਨੂੰ ਮਿਲ ਲਿਆ, ਉਹਨਾਂ ਦਾ ਬਿਆਨ ਲਿਖ ਲਿਆ। 112 ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਹੁਣ ਐਸਐਚਓ ਸਾਹਿਬ ਨੂੰ ਦੱਸੂ। ਜੇ ਇਹ ਕਰਨਾ ਚਾਹੁੰਦੇ ਤਾਂ ਐਸਐਚਓ ਸਾਹਿਬ ਨੂੰ ਆ ਕੇ ਮਿਲ ਲੈਣ, ਥਾਣੇ 'ਚ ਆ ਜਾਣ, ਕੋਈ ਗੱਲ ਨਹੀਂ। ਜੋ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤਾਂ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ।